ਆਪਣੇ ਕ੍ਰੈਡਿਟ ਕਾਰਡ ਦੇ ਜ਼ਰੀਏ ਵਾਲਟ ਦੇ ਵਿੱਚ ਪੈਸੇ ਟ੍ਰਾਂਸਫਰ ਕਰਨ ਵਾਲੇ Paytm ਦੇ ਗਾਹਕਾਂ ਨੂੰ ਹੁਣ ਇਸ ਦੇ ਉੱਤੇ 2% ਦਾ ਚਾਰਜ ਦੇਣਾ ਪਵੇਗਾ। ਅਲੀਬਾਬਾ ਦੇ ਸਮਰਥਨ ਵਾਲੀ ਕੰਪਨੀ ਦੇ ਨੋਟਿਸ ਵਿੱਚ ਇਹ ਗੱਲ ਆਈ ਸੀ ਕਿ ਉਸ ਦੇ ਪਲੇਟਫਾਰਮ ਦਾ ਇਸਤੇਮਾਲ ਕਰਨ ਵਾਲੇ ਬਹੁਤ ਸਾਰੇ ਲੋਕ ਕ੍ਰੈਡਿਟ ਕਾਰਡ ਦੇ ਜ਼ਰੀਏ ਆਪਣੇ ਮੋਬਾਈਲ ਵਾਲਟ ਦੇ ਵਿੱਚ ਪੈਸੇ ਪਾ ਕੇ ਮੁਫਤ ਵਿੱਚ ਲੋਨ ਦੀ ਸੁਵਿਧਾ ਲੈਂਦੇ ਸੀ। ਇਸ ਪੈਸੇ ਨੂੰ ਬਾਅਦ ਵਿੱਚ ਉਹ ਆਪਣੇ ਬੈਂਕ ਖਾਤੇ ਦੇ ਵਿੱਚ ਟ੍ਰਾਂਸਫਰ ਕਰ ਲੈਂਦੇ ਸੀ। ਇਸ ਤਰ੍ਹਾਂ ਉਹਨਾਂ ਨੂੰ ਕੋਈ ਵੀ ਚਾਰਜ ਨਹੀਂ ਦੇਣਾ ਪੈਂਦਾ ਸੀ। Paytm ਨੇ ਇਹ ਚਾਰਜ 8 ਮਾਰਚ ਤੋਂ ਲਾਉਣਾ ਸ਼ੁਰੂ ਕੀਤਾ ਹੈ। ਹਾਲਾਂਕਿ ਪੇਮੈਂਟ ਦੀਆਂ ਬਾਕੀ ਆਪਸ਼ਨਾਂ ਜਿਵੇਂ ਕਿ ਡੈਬਿਟ ਕਾਰਡ ਅਤੇ ਨੈਟ ਬੈਂਕਿੰਗ ਦੇ ਜ਼ਰੀਏ ਪੈਸੇ ਪਾਉਣ ਦੇ ਉੱਤੇ ਕੋਈ ਚਾਰਜ ਨਹੀਂ ਲੱਗੇਗਾ। Paytm ਨੇ ਇੱਕ ਬਲੌਗ ਪੋਸਟ ਵਿੱਚ ਕਿਹਾ ਕਿ ਕੁਝ ਵਿੱਤੀ ਰੂਪ ਦੇ ਨਾਲ ਚੌਕਸ ਲੋਕ ਇਸ ਮਾਡਲ ਦਾ ਇਸਤੇਮਾਲ ਕਰਕੇ ਪੈਸੇ ਨੂੰ ਕਮਾਉਣ ਦਾ ਕੰਮ ਕਰ ਰਹੇ ਨੇ। ਆਮ ਲੋਕਾਂ ਨੂੰ ਇਹ ਹੈਰਾਨ ਕਰ ਸਕਦਾ ਹੈ, ਪਰ ਅਜਿਹੇ ਯੂਜ਼ਰਸ ਦੇ ਲਈ ਇਹ Paytm ਦੀ ਲਾਗਤ ਉੱਤੇ ਮੁਫਤ ਵਿੱਚ ਕਰਜ਼ ਲੈਣ ਦੀ ਤਰ੍ਹਾਂ ਹੈ। ਦੱਸ ਦਈਏ ਕਿ ਨੋਟਬੰਦੀ ਦੇ ਐਲਾਨ ਤੋਂ ਬਾਅਦ Paytm ਨੇ ਦੁਕਾਨਦਾਰਾਂ ਦੇ ਲਈ 0% ਦੀ ਦਰ ਦੇ ਉੱਤੇ ਟ੍ਰਾਂਜੈਕਸ਼ਨ ਕਰਨ ਦਾ ਪਲੇਟਫਾਰਮ ਸ਼ੁਰੂ ਕੀਤਾ ਸੀ, ਤਾਂ ਜੋ ਉਹ ਵੱਧ ਤੋਂ ਵੱਧ Paytm wallet ਦਾ ਇਸਤੇਮਾਲ ਕਰ ਸਕਣ। ਹਾਲਾਂਕਿ ਇਸ ਦੌਰਾਨ ਕੁਝ ਯੂਜ਼ਰ ਆਪਣੇ Paytm wallet ਦੇ ਵਿੱਚ ਕ੍ਰੈਡਿਟ ਕਾਰਡ ਦੇ ਜ਼ਰੀਏ ਪੈਸੇ ਪਾਉਂਦੇ ਸੀ ਅਤੇ ਫਿਰ ਉਸ ਨੂੰ ਜ਼ੀਰੋ ਟ੍ਰਾਂਜੈਕਸ਼ਨ ਕਾਸਟ ਦੇ ਉੱਤੇ ਆਪਣੇ ਬੈਂਕ ਖਾਤੇ ਦੇ ਵਿੱਚ ਟ੍ਰਾਂਸਫਰ ਕਰ ਲੈਂਦੇ ਸੀ। ਇਸ ਤਰ੍ਹਾਂ Paytm ਦੇ ਪੈਸੇ ਬਿਨਾਂ ਕਿਸੇ ਤਰ੍ਹਾਂ ਦਾ ਚਾਰਜ ਦਿੱਤੇ ਹੀ Paytm wallet ਤੋਂ ਬੈਂਕ ਖਾਤੇ ਦੇ ਵਿੱਚ ਚਲੇ ਜਾਂਦੇ ਸੀ ਅਤੇ ਕਿਸੇ ਤਰ੍ਹਾਂ ਦਾ ਕੋਈ ਚਾਰਜ ਨਹੀਂ ਦੇਣਾ ਪੈਂਦਾ ਸੀ।